ਦਿੱਲੀ ਪਬਲਿਕ ਸਕੂਲ ਫਰੀਦਾਬਾਦ ਦੀ ਨੌਂ ਸਾਲਾਂ ਰੇਸਰ ਅਰਸ਼ੀ ਗੁਪਤਾ ਨੇ ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰੀ ਕਾਰਟਿੰਗ ਚੈਂਪੀਅਨ ਬਣ ਕੇ ਇਤਿਹਾਸ ਰਚ ਦਿੱਤਾ। ਅਰਸ਼ੀ ਨੇ ਬੈਂਗਲੁਰੂ ਦੇ ਮੇਕੋ ਕਾਰਟੋਪੀਆ ਸਰਕਟ ਵਿੱਚ ਹੋਈ ਦੋ ਹਜ਼ਾਰ ਪੱਚੀ F M S C I ਰਾਸ਼ਟਰੀ ਕਾਰਟਿੰਗ ਚੈਂਪੀਅਨਸ਼ਿਪ ਜਿੱਤ ਲਈ ਹੈ ਤੇ ਉਸ ਨੇ ਲੜਕਿਆਂ ਅਤੇ ਲੜਕੀਆਂ ਦੇ ਗ੍ਰਿਡ ਦੇ ਵਿੱਚ ਮਾਈਕਰੋਮੈਕਸ ਵਰਗ, ਜੋ ਕਿ ਅਠਾਰਾਂ ਤੋਂ ਬਾਰਾਂ ਸਾਲ ਵਿੱਚ ਸੀ, ਤੇ ਉਸ ਦਾ ਮੁਕਾਬਲਾ ਕਰਦਿਆਂ ਹੀ ਖਿਤਾਬ ਹਾਸਲ ਕੀਤਾ। ਅਰਸ਼ੀ ਨੇ ਪ੍ਰੀ ਫਾਈਨਲ ਅਤੇ ਫਾਈਨਲ ਦੋਵਾਂ ਦੇ ਵਿੱਚ ਜਿੱਤ ਦਰਜ ਕਰਕੇ ਰਾਸ਼ਟਰੀ ਤਾਜ ਆਪਣੇ ਨਾਮ ਕਰ ਲਿਆ। ਰਾਸ਼ਟਰੀ ਕਾਰਟਿੰਗ ਚੈਂਪੀਅਨਸ਼ਿਪ ਇੱਕ ਰਾਸ਼ਟਰੀ ਪੱਧਰ ਦਾ ਮੋਟਰ ਸਪੋਰਟਸ ਰੇਸਿੰਗ ਮੁਕਾਬਲਾ ਹੁੰਦਾ ਹੈ। ਇਸ ਜਿੱਤ ਨਾਲ ਅਰਸ਼ੀ ਗੁਪਤਾ ਭਾਰਤੀ ਰੋਟੈਕਸ ਸੀਰੀਜ਼ ਦੇ ਇੱਕੀ ਸਾਲਾਂ ਦੇ ਇਤਿਹਾਸ ਵਿੱਚ ਰਾਸ਼ਟਰੀ ਕਾਰਟਿੰਗ ਚੈਂਪੀਅਨਸ਼ਿਪ ਜਿੱਤਣ ਵਾਲੀ ਪਹਿਲੀ ਮਹਿਲਾ ਬਣ ਗਈ ਹੈ ਅਤੇ ਅਜਿਹਾ ਕਰਨ ਵਾਲੀ ਉਹ ਸਭ ਤੋਂ ਘੱਟ ਉਮਰ ਦੀ ਖਿਡਾਰੀ ਹੈ। ਉਸ ਦੀਆਂ ਹੋਰ ਪ੍ਰਾਪਤੀਆਂ ਨੇ, ਉਸ ਬਾਰੇ ਦੱਸ ਦਿੰਦੇ ਹਾਂ ਕਿ ਅਰਸ਼ੀ ਦਾ ਜਨਮ ਜੋ ਹੈ ਅਠਾਰਾਂ ਅਕਤੂਬਰ ਦੋ ਹਜ਼ਾਰ ਸੋਲਾਂ ਨੂੰ ਫਰੀਦਾਬਾਦ ਵਿੱਚ ਹੋਇਆ ਸੀ ਤੇ ਉਹ ਲੀਪ ਫਰੋਗ ਰੇਸਿੰਗ ਤਹਿਤ ਰੇਸਿੰਗ ਕਰਦੀ ਹੈ। ਉਸਨੇ ਆਪਣੇ ਮੁਕਾਬਲੇ ਵਾਲੀ ਰੇਸਿੰਗ ਦੇ ਸਿਰਫ ਦੂਜੇ ਹੀ ਸਾਲ ਦੇ ਵਿੱਚ ਇਹ ਸ਼ਾਨਦਾਰ ਉਪਲਬਧੀ ਹਾਸਲ ਕੀਤੀ ਹੈ। ਅਰਸ਼ੀ ਨੇ ਦੋ ਹਜ਼ਾਰ ਚੌਵੀ ਵਿੱਚ ਕਾਰਟਿੰਗ ਵਿੱਚ ਰਾਸ਼ਟਰੀ ਪੱਧਰ ਤੇ ਸ਼ੁਰੂਆਤ ਕੀਤੀ ਸੀ, ਜਿਸ ਤੋਂ ਬਾਅਦ ਉਹ ਰਾਸ਼ਟਰੀ ਕਾਰਟਿੰਗ ਚੈਂਪੀਅਨਸ਼ਿਪ ਵਿੱਚ ਹਿੱਸਾ ਲੈਣ ਵਾਲੀ ਸਭ ਤੋਂ ਘੱਟ ਉਮਰ ਦੀ ਮਹਿਲਾ ਬਣ ਗਈ ਹੈ। ਉਸ ਦਾ ਨਾਮ ਜੋ ਹੈ ਨੈਸ਼ਨਲ ਕਾਰਟਿੰਗ ਲਾਇਸੈਂਸ ਪ੍ਰਾਪਤ ਕਰਨ ਵਾਲੀ ਸਭ ਤੋਂ ਘੱਟ ਉਮਰ ਦੀ ਮਹਿਲਾ ਵਜੋਂ ਇੰਡੀਅਨ ਬੁੱਕ ਆਫ ਰਿਕਾਰਡਸ ਦੇ ਵਿੱਚ ਦਰਜ ਕੀਤਾ ਗਿਆ। ਸਤੰਬਰ ਦੋ ਹਜ਼ਾਰ ਪੱਚੀ ਵਿੱਚ ਅਰਸ਼ੀ ਨੂੰ F M S C I ਦੁਆਰਾ ਸ਼੍ਰੀਲੰਕਾ ਵਿੱਚ ਏਸ਼ੀਆ ਪੈਸੀਫਿਕ ਮੋਟਰਸਪੋਰਟ ਚੈਂਪੀਅਨਸ਼ਿਪ ਲਈ ਟੀਮ ਇੰਡੀਆ ਦਾ ਹਿੱਸਾ ਬਣਨ ਲਈ ਚੁਣਿਆ ਗਿਆ ਸੀ, ਜਿੱਥੇ ਉਸਨੇ ਅਠਾਰਾਂ ਤੋਂ ਬਾਰਾਂ ਸਾਲ ਦੇ ਬੱਚਿਆਂ ਦੀ ਮਿੰਨੀ ਸ਼੍ਰੇਣੀ ਵਿੱਚ ਚੌਥਾ ਸਥਾਨ ਪ੍ਰਾਪਤ ਕੀਤਾ। ਉਸ ਦੇ ਪਿਤਾ ਅੰਚਿਤ ਗੁਪਤਾ, ਜੋ ਕਿ ਫਰੀਦਾਬਾਦ ਦੇ ਇੱਕ ਕਾਰੋਬਾਰੀ ਹਨ, ਉਹਨਾਂ ਨੇ ਸਾਈਕਲ ਚਲਾਉਂਦੇ ਸਮੇਂ ਉਸ ਦੀ ਗਤੀ ਪ੍ਰਤੀ ਪਿਆਰ ਦੇਖਿਆ ਤੇ ਉਸ ਨੂੰ ਦੋ ਹਜ਼ਾਰ ਤੇਈ ਵਿੱਚ ਇੱਕ ਸਥਾਨਕ ਟਰੈਕ ਤੇ ਲੈ ਗਏ। ਉਸ ਦੀ ਮਾਂ ਦੀਪਤੀ ਗੁਪਤਾ, ਜੋ ਕਿ ਉਸ ਦੀ ਪੜ੍ਹਾਈ ਅਤੇ ਖੇਡਾਂ ਦੇ ਵਿਚਕਾਰ ਸੰਤੁਲਨ ਬਣਾਉਣ ਦੇ ਵਿੱਚ ਮਦਦ ਕਰਦੀ ਹੈ। ਆਪਣੇ ਹੁਨਰ ਨੂੰ ਨਿਖਾਰਨ ਲਈ ਅਰਸ਼ੀ ਨੇ ਜੁਲਾਈ ਤੋਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਸੰਯੁਕਤ ਅਰਬ ਅਮੀਰਾਤ ਵਿੱਚ ਪੰਜ ਮਹੀਨਿਆਂ ਲਈ ਰੇਸਿੰਗ ਅਤੇ ਸਿਖਲਾਈ ਤੇ ਅਪ੍ਰੈਲ ਤੋਂ ਅਕਤੂਬਰ ਦੋ ਹਜ਼ਾਰ ਪੱਚੀ ਦੇ ਦਰਮਿਆਨ ਯੂਕੇ ਵਿੱਚ ਦਸ ਹਫ਼ਤਿਆਂ ਦੀ ਸਿਖਲਾਈ ਪੂਰੀ ਕੀਤੀ ਹੈ।